ਖਬਰ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੇਖਿਆ ਜਾ ਸਕਦਾ ਸੀ ਕਿ ਬੀਤੀ ਦੇਰ ਸ਼ਾਮ ਈਡੀ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀ, ਸਮਨ ਜਾਰੀ ਹੋਈ ਸੀ, ਜਿਸ ਦੇ ਮਗਰੋਂ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਜਲੰਧਰ ਵਿਖੇ ਈਡੀ ਦਫ਼ਤਰ ਵਿਖੇ ਪਹੁੰਚੇ ਸੀ, ਜਿੱਥੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਅੱਜ ਦੀ ਅਪਡੇਟ ਦੀ ਜੇਕਰ ਗੱਲ ਕੀਤੀ ਜਾਏ ਤਾਂ ਅੱਜ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ। ਸੰਵਿਧਾਨ ਚੌਂਕ ਨੇੜੇ ਅਦਾਲਤ ਦੇ ਵਿੱਚ ਅੱਜ ਉਹਨਾਂ ਦੀ ਪੇਸ਼ੀ ਹੋਵੇਗੀ, ਜਿਸ ਦੇ ਮਗਰੋਂ ਅਦਾਲਤ ਦਾ ਕੀ ਫੈਸਲਾ ਆਏਗਾ, ਇਸ ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਜਿਹੜੇ ਨੇ ਉੱਠ ਰਹੇ ਨੇ। ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਇਸ ਵੇਲੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਭਾਰਤ ਭੂਸ਼ਣ ਆਸ਼ੂ। ਦੇਖਿਆ ਜਾ ਸਕਦਾ ਸੀ ਕਿ ਇੱਕ ਵਾਰ ਪਹਿਲਾਂ ਵੀ ਈਡੀ ਜਿਹੜੀ ਉਹਨਾਂ ਦੇ ਘਰ ਦੇ ਉੱਪਰ ਪਹੁੰਚੀ ਸੀ, ਜਿੱਥੇ ਜਾ ਕੇ ਦਸਤਾਵੇਜ਼ ਵੀ ਖੰਗਾਲੇ ਗਏ ਸੀ, ਕਈ ਦਸਤਾਵੇਜ਼ ਆਪਣੇ ਕਬਜ਼ੇ ਦੇ ਵਿੱਚ ਵੀ ਲਿੱਤੇ ਗਏ ਸੀ। ਤਾਂ ਜਿਸ ਦੇ ਮਗਰੋਂ ਹੁਣ ਦੇਖ ਸਕਦੇ ਸੀ ਕਿ ਸਮਨ ਜਾਰੀ ਹੋਏ ਸੀ, ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਚਰਚਾ ਹੈ ਕਿ ਜ਼ਰੂਰ ਹੀ ਉਹਨਾਂ ਡਾਕੂਮੈਂਟਸ ਦੇ ਵਿੱਚ, ਉਹਨਾਂ ਦਸਤਾਵੇਜ਼ਾਂ ਦੇ ਵਿੱਚ ਕੁਝ ਅਜਿਹਾ ਮਿਲਿਆ ਹੋਏਗਾ, ਜਿਸ ਦੇ ਮਗਰੋਂ ਹੀ ਸਮਨ ਜਾਰੀ ਕਰਕੇ ਖਾਸ ਤੌਰ ਤੇ ਸਵਾਲ ਜਵਾਬ ਕਰਨ ਦੇ ਲਈ ਜਿਹੜੇ ਸਾਬਕਾ ਮੰਤਰੀ ਨੇ ਉਹਨਾਂ ਨੂੰ ਬੁਲਾਇਆ ਗਿਆ, ਪਰ ਸਵਾਲਾਂ ਦੇ ਜਵਾਬ ਨਾ ਮਿਲਣ ਤੇ ਹੁਣ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਤੇ ਇੰਨਾ ਹੀ ਨਹੀਂ, ਜਿਹੜੇ ਉਹਨਾਂ ਦੇ ਕਰੀਬੀ ਨੇ, ਕਰੀਬੀਆਂ ਦੀਆਂ ਵੀ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਇਸ ਮਾਮਲੇ ਦੇ ਵਿੱਚ ਕਰੀਬੀਆਂ ਦੇ ਕੋਲੋਂ ਵੀ ਪੁੱਛਗਿੱਛ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕੀਤੀ ਜਾ ਸਕਦੀ ਹੈ। ਤਾਂ ਲਗਾਤਾਰ ਹੀ ਕਿਤੇ ਨਾ ਕਿਤੇ ਜਿਹੜੇ ਭਾਰਤ ਭੂਸ਼ਣ ਆਸ਼ੂ ਨੇ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਗੱਲ ਕੀਤੀ ਜਾਏ ਤਾਂ ਫੋਰਨ ਟ੍ਰਾਂਜੈਕਸ਼ਨਸ ਜਿਹੜੀਆਂ ਨੇ, ਫੋਰਨ ਟ੍ਰਾਂਜੈਕਸ਼ਨਸ ਸਾਹਮਣੇ ਆਈ ਨੇ ਆਈਆਂ ਨੇ ਈਡੀ ਅਧਿਕਾਰੀਆਂ ਦੇ, ਜਿਸ ਦੇ ਮਗਰੋਂ ਹੀ ਇਹਨਾਂ ਇਸ ਬਾਬਤ ਸਵਾਲ ਜਿਹੜੇ ਨੇ ਕੀਤੇ ਗਏ, ਪਰ ਜਿਹੜੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਉਹਨਾਂ ਦੇ ਕੋਲ ਉਹਨਾਂ ਦੇ ਸਵਾਲਾਂ ਦੇ ਜਵਾਬ ਜਿਹੜੇ ਨੇ ਨਹੀਂ ਸੀ। ਤਾਂ ਕੱਲ੍ਹ ਹੀ ਭਾਰਤ ਭੂਸ਼ਣ ਆਸ਼ੂ ਨੂੰ ਆਸ਼ੂ ਨੂੰ ਈਡੀ ਨੇ ਜਲੰਧਰ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਸੀ ਤੇ ਦੇਰ ਸ਼ਾਮ ਉਹਨਾਂ ਨੂੰ ਅਰੈਸਟ ਕੀਤਾ ਗਿਆ। ਨੌਂ ਘੰਟੇ ਈਡੀ ਨੇ ਸਵਾਲ ਜਵਾਬ ਕੀਤੇ, ਸੰਪਤੀ ਦੇ ਵਿੱਚ ਵਾਧਾ ਕਿਸ ਤਰੀਕੇ ਦੇ ਨਾਲ ਹੋਇਆ, ਵਿਦੇਸ਼ ਦੇ ਵਿੱਚ ਕਿਹੜੀ ਟ੍ਰਾਂਜੈਕਸ਼ਨਸ ਹੋਈਆਂ ਨੇ, ਉਸ ਬਾਰੇ ਕਿੰਨੇ ਹੀ ਸਵਾਲ ਪੁੱਛੇ ਗਏ, ਪਰ ਕੋਈ ਵੀ ਜਵਾਬ ਜਿਹੜੇ ਨੇ ਨਹੀਂ ਦਿੱਤੇ ਗਏ। ਤਾਂ ਅੱਜ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਮਗਰੋਂ ਕੀ ਕੁਝ ਹੋਏਗਾ, ਇਸ ਨੂੰ ਲੈ ਕੇ ਕਾਫੀ ਵੱਡੇ ਸਵਾਲ ਜਿਹੜੇ ਨੇ ਇਸ ਵੇਲੇ ਸਾਹਮਣੇ ਆ ਰਹੇ ਨੇ। ਪਿਛਲੀ ਸਰਕਾਰ ਦੇ ਦੌਰਾਨ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਆਪਣੇ ਮੰਤਰੀ ਪਦ ਦੇ ਉੱਪਰ ਦੇਖੇ ਜਾ ਸਕਦੇ ਸੀ, ਜਿਸ ਦੇ ਚਲਦਿਆਂ ਹੁਣ ਈਡੀ ਉਹਨਾਂ ਦੀ ਪ੍ਰਾਪਰਟੀ ਦੀ ਲਗਾਤਾਰ ਹੀ ਜਾਂਚ ਕਰ ਰਹੀ ਹੈ। ਜਾਂਚ ਦੌਰਾਨ ਵਿਦੇਸ਼ਾਂ ਦੇ ਵਿੱਚ ਹੋਏ ਟ੍ਰਾਂਜੈਕਸ਼ਨਸ ਜਿਹੜੇ ਨੇ ਸਾਹਮਣੇ ਆਏ ਨੇ, ਜਿਨ੍ਹਾਂ ਖਾਤਿਆਂ ਦੇ ਵਿੱਚ ਪੈਸੇ ਟ੍ਰਾਂਸਫਰ ਹੋਏ ਨੇ, ਹੁਣ ਉਹਨਾਂ ਅਕਾਊਂਟ ਹੋਲਡਰਸ ਦੀ ਵੀ ਈਡੀ ਦੇ ਵੱਲੋਂ ਸਮੀਖਿਆ ਕੀਤੀ ਜਾ ਰਹੀ ਹੈ। ਇਹ ਪਹਿਲੀ ਵਾਰ ਨਹੀਂ ਹੈ ਕਿ ਸਾਬਕਾ ਮੰਤਰੀ ਗ੍ਰਿਫਤਾਰ ਹੋਏ ਨੇ। ਦੇਖਿਆ ਜਾ ਸਕਦਾ ਸੀ ਕਿ ਸੋਲਾਂ ਮਹੀਨੇ ਪਹਿਲਾਂ ਵੀ ਜੇਲ੍ਹ ਦੇ ਵਿੱਚ ਰਹਿ ਕੇ ਉਹ ਵਾਪਸ ਆਏ ਸੀ। ਦੱਸ ਦਈਏ ਕਿ ਜਿਹੜੇ ਚਰਨਜੀਤ ਸਿੰਘ ਚੰਨੀ ਨੇ, ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ, ਜੋ ਕਿ ਕਾਂਗਰਸ ਦੇ ਵੱਡੇ ਆਗੂ ਨੇ, ਐਮਪੀ ਬਣ ਚੁੱਕੇ ਨੇ, ਕਿਸੇ ਦੇ ਵੱਲੋਂ ਵੀ ਕੋਈ ਵੀ ਬਿਆਨ ਜਿਹੜਾ ਨਹੀਂ ਦਿੱਤਾ ਗਿਆ, ਕਿਸੇ ਦੇ ਵੱਲੋਂ ਕੋਈ ਵੀ ਗੱਲ ਜਿਹੜੀ ਫਿਲਹਾਲ ਦੀ ਘੜੀ ਵਿੱਚ ਨਹੀਂ ਕੀਤੀ ਜਾ ਰਹੀ। ਜਿਹੜੇ ਰਾਜਾ ਵੜਿੰਗ ਨੇ, ਐਮਪੀ ਰਾਜਾ ਵੜਿੰਗ ਨੇ, ਉਹਨਾਂ ਨੇ ਵੀ ਇਸ ਮਾਮਲੇ ਦੇ ਉੱਪਰ ਚੁੱਪੀ ਸਾਧੀ ਹੋਈ ਹੈ। ਹਾਲਾਂਕਿ ਦੇਖਿਆ ਜਾ ਸਕਦਾ ਸੀ ਕਿ ਬੀਤੀ ਦੇਰ ਰਾਤ ਪ੍ਰਗਟ ਸਿੰਘ, ਇਸ ਦੇ ਨਾਲ ਹੀ ਸੁਖਵਿੰਦਰ ਕੋਟਲੀ ਤੇ ਰਾਜਿੰਦਰ ਬੈਰੀ ਵੀ ਜਿਹੜੇ ਨੇ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ ਸੀ, ਪਰ ਕੁਝ ਕਾਰਨਾਂ ਦੇ ਕਰਕੇ ਉੱਥੇ ਨਹੀਂ ਮਿਲ ਪਾਏ ਸੀ। ਤਾਂ ਲਗਾਤਾਰ ਹੀ ਸਾਬਕਾ ਮੰਤਰੀ ਦੀਆਂ ਮੁਸ਼ਕਲਾਂ ਦੇ ਵਿੱਚ ਵਾਧਾ ਹੋ ਰਿਹਾ। ਰਾਜਨੀਤਿਕ ਕਰੀਅਰ ਦੀ ਜੇਕਰ ਗੱਲ ਕਰ ਲਿੱਤੀ ਜਾਏ ਤਾਂ ਰਾਜਨੀਤਿਕ ਕਰੀਅਰ ਵੀ ਕੋਈ ਬਹੁਤ ਜ਼ਿਆਦਾ ਚੰਗਾ ਨਹੀਂ ਚੱਲ ਰਿਹਾ, ਰਾਜਨੀਤਿਕ ਕਰੀਅਰ ਵੀ ਕਾਫੀ ਜ਼ਿਆਦਾ ਵੀਕ ਹੋ ਰਿਹਾ ਹੈ। ਲਗਾਤਾਰ ਹੀ ਕਿਆਸ ਲਗਾਏ ਜਾ ਰਹੇ ਸੀ ਕਿ ਐਮਪੀ ਚੋਣ ਦੇ ਲਈ ਜ਼ਰੂਰ ਹੀ ਉਹਨਾਂ ਨੂੰ ਟਿਕਟ ਮਿਲੇਗੀ, ਪਰ ਐਮਪੀ ਚੋਣਾਂ ਦੇ ਲਈ ਵੀ ਜਿਹੜੇ ਭਾਰਤ ਭੂਸ਼ਣ ਆਸ਼ੂ ਨੇ ਉਹਨਾਂ ਨੂੰ ਕਾਂਗਰਸ ਦੇ ਵੱਲੋਂ ਆਪਣਾ ਕੈਂਡੀਡੇਟ ਨਹੀਂ ਚੁਣਿਆ ਗਿਆ। ਤਾਂ ਹੁਣ ਗ੍ਰਿਫਤਾਰੀ ਹੋ ਚੁੱਕੀ ਹੈ, ਅਦਾਲਤ ਦੇ ਵਿੱਚ ਪੇਸ਼ ਹੋਣਗੇ। ਕਰੀਬੀਆਂ ਦੇ ਉੱਪਰ ਵੀ ਈਡੀ ਦੀ ਰਡਾਰ ਜਿਹੜੀ ਹੈ ਲਗਾਤਾਰ ਹੀ ਦੇਖਣ ਨੂੰ ਮਿਲ ਰਹੀ ਹੈ, ਪਰ ਇਹ ਕਰੀਬੀ ਕੌਣ ਹੋਣਗੇ, ਕਿਸ ਤਰੀਕੇ ਦੇ ਨਾਲ ਮਾਮਲੇ ਦੇ ਨਾਲ ਜੁੜਨਗੇ, ਇਸ ਨੂੰ ਲੈ ਕੇ ਲਗਾਤਾਰ ਹੀ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਚਰਚਾਵਾਂ ਹੋ ਰਹੀਆਂ ਨੇ। ਤਾਂ ਮਨੀ ਲਾਂਡਰਿੰਗ, ਇਸ ਦੇ ਨਾਲ ਹੀ ਫੋਰਨ ਟ੍ਰਾਂਜੈਕਸ਼ਨਸ ਦੇ ਮਾਮਲਿਆਂ ਦੇ ਵਿੱਚ ਹੀ ਈਡੀ ਦੀ ਜਿਹੜੀ ਇਨਵੋਲਵਮੈਂਟ ਹੁੰਦੀ ਹੈ, ਤਾਂ ਇੱਥੇ ਦੇਖ ਸਕਦੇ ਹਾਂ ਕਿ ਈਡੀ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਵਿਦੇਸ਼ੀ ਟ੍ਰਾਂਜੈਕਸ਼ਨਸ ਨੂੰ ਲੈ ਕੇ ਸਵਾਲ ਕੀਤੇ ਗਏ, ਪਰ ਕੋਈ ਵੀ ਜਵਾਬ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਨਹੀਂ ਦਿੱਤੇ ਗਏ। ਤਾਂ ਕੀ ਇਹ ਪੂਰਾ ਮਾਮਲਾ, ਇਸ ਨੂੰ ਲੈ ਕੇ ਅਦਾਲਤ ਦੇ ਵਿੱਚ ਵੀ ਅੱਜ ਸਵਾਲ ਜਵਾਬ ਜਿਹੜੇ ਨੇ ਸਾਬਕਾ ਮੰਤਰੀ ਦੇ ਕੋਲੋਂ ਕੀਤੇ ਜਾਣਗੇ। ਦੱਸ ਦਈਏ ਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਸ਼ੂ ਨੇ ਆਪਣੀ ਸੰਪਤੀ ਦੇ ਜੋ ਐਫੀਡੇਵਿਟ ਸਾਰਵਜਨਿਕ ਕੀਤੇ ਸੀ, ਉਹਨਾਂ ਦਾ ਵੀ ਉਹਨਾਂ ਨੂੰ ਮੌਜੂਦਾ ਪ੍ਰਾਪਰਟੀ ਦੇ ਨਾਲ ਲਗਾਤਾਰ ਹੀ ਕੰਪੇਅਰ ਕੀਤਾ ਜਾ ਰਿਹਾ। ਆਸ਼ੂ ਦੇ ਕੁਝ ਕਰੀਬੀਆਂ ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਈਡੀ ਜਿਹੜੀ ਹੈ ਪੁੱਛਗਿੱਛ ਕਰ ਸਕਦੀ ਹੈ। ਇਸ ਮਾਮਲੇ ਸੰਬੰਧੀ ਈਡੀ ਦੇ ਅਧਿਕਾਰੀ ਜੇਪੀ ਸਿੰਘ ਜਿਹੜੇ ਨੇ, ਜੇਪੀ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ। ਜਿਹੜੇ ਜੇਪੀ ਸਿੰਘ ਨੇ, ਉਹਨਾਂ ਦਾ ਕਹਿਣਾ ਹੈ ਕਿ ਮਨੀ ਲਾਂਡਰਿੰਗ ਟੈਂਡਰ ਘੁਟਾਲੇ ਦੇ ਤਹਿਤ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਵੱਲੋਂ ਕੋਈ ਵੀ ਸਪਸ਼ਟ ਜਵਾਬ ਨਹੀਂ ਦਿੱਤੇ ਗਏ, ਜਿਸ ਦੇ ਚਲਦਿਆਂ ਹੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਉਹਨਾਂ ਨੇ ਕਿਹਾ ਕਿ ਜਲਦ ਹੀ ਇੱਕ ਪ੍ਰੈਸ ਨੋਟ ਵੀ ਜਿਹੜਾ ਉਹਨਾਂ ਦੇ ਵੱਲੋਂ ਜਾਰੀ ਕੀਤਾ ਜਾਏਗਾ। ਜ਼ਿਆਦਾ ਕੁਝ ਜਿਹੜੇ ਈਡੀ ਦੇ ਅਧਿਕਾਰੀ ਨੇ ਜੇਪੀ ਸਿੰਘ, ਜ਼ਿਆਦਾ ਕੁਝ ਉਹਨਾਂ ਦੇ ਵੱਲੋਂ ਨਹੀਂ ਕੀਤਾ ਗਿਆ, ਪਰ ਇਹੀ ਕਿਹਾ ਗਿਆ ਕਿ ਪ੍ਰੈਸ ਨੋਟ ਜਿਹੜਾ ਜਲਦ ਹੀ ਉਹਨਾਂ ਦੇ ਵੱਲੋਂ ਜਾਰੀ ਕੀਤਾ ਜਾਏਗਾ। ਤਾਂ ਕੁੱਲ ਮਿਲਾ ਕੇ ਸਾਬਕਾ ਮੰਤਰੀ ਦੀਆਂ ਇਸ ਵੇਲੇ ਕਾਫੀ ਜ਼ਿਆਦਾ ਮੁਸ਼ਕਲਾਂ ਜਿਹੜੀਆਂ ਨੇ ਵੱਧ ਚੁੱਕੀਆਂ ਨੇ। ਅਦਾਲਤ ਦੇ ਵਿੱਚ ਪੇਸ਼ੀ ਮਗਰੋਂ ਕੀ ਕੁਝ ਹੋਏਗਾ, ਉਸ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ।
ਖਬਰ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਜੁੜੀ ਹੋਈ।
ਹਾਂਜੀ ਸਰ, ਭਾਈ ਦੇ ਇੱਥੇ ਆਸ਼ੂ ਮੰਤਰੀ ਸਾਹਿਬ ਦੇ ਘਰ ਪਹੁੰਚੇ ਹੋ, ਲੱਗਦਾ ਹੈ ਸਾਬਕਾ ਮੰਤਰੀ ਨੂੰ ਅੱਜ ਈਡੀ ਵੱਲੋਂ ਜਿਹੜਾ ਉੱਥੇ ਜਲੰਧਰ ਫੜ ਲਿਆ ਗਿਆ।
ਜਿੱਦਾਂ ਤੁਸੀਂ ਸੁਣਿਆ ਉਦਾਂ ਹੀ ਸਾਨੂੰ ਵੀ ਪਤਾ ਲੱਗਿਆ ਵੀ ਅੱਜ ਉਹਨਾਂ ਨੇ ਬੁਲਾਇਆ ਹੋਇਆ ਸੀ ਉੱਥੇ ਰੂਟੀਨ ਇਨਕੁਆਇਰੀ ਲਈ। ਉਦੋਂ ਬਾਅਦ ਹੁਣ ਸ਼ਾਮੀ ਫੋਨ ਆਇਆ ਵੀ ਅਰੈਸਟ ਪਾਤੀ ਹੈ। ਤੇ ਕਿਉਂਕਿ ਈਡੀ ਦੇ ਚਾਰजेस ਵਗੈਰਾ ਤਾਂ ਕੋਰਟ 'ਚ ਹੀ ਦੱਸਦੇ ਹੁੰਦੇ ਨੇ ਕੀ ਨੇ ਕਿਸ ਬੇਸ ਨੂੰ ਬਣਾਇਆ। ਉਹ ਸਵੇਰੇ ਕਰਨਗੇ ਜਦੋਂ ਪਤਾ ਲੱਗ ਜੂਗਾ, ਜਦੋਂ ਵਕੀਲ ਸਾਹਿਬ ਹੋਣਗੇ। ਹਜੇ ਤਾਂ ਸਾਰੇ ਜਿਹੜੇ ਸਾਥੀ ਸੀ, ਪਰਿਵਾਰ ਦੇ ਮੈਂਬਰ ਸੀ, ਉਹ ਫਿਰ ਹੁੰਦਾ ਹੀ ਆ ਜਦੋਂ ਐਂ ਲੱਗਦਾ ਇੱਕਦਮ ਤੇ ਸਾਰੇ ਫਿਰ ਆਪਣੀ ਆਪਣੀ ਜਗ੍ਹਾ ਤੋਂ ਆ ਕੇ ਘਰੇ। ਹੁਣ ਸਭ ਨੂੰ ਕਿਹਾ ਵੀ ਕੋਈ ਗੱਲ ਨਹੀਂ, ਵੀ ਇਹ ਜੋ ਹੈ ਉਹ ਤਾਂ ਹੁਣ ਪ੍ਰੋਸੈਸ ਦੇ ਵਿੱਚੋਂ ਭੁਗਤਣਾ ਹੀ ਪੈਣਾ।
ਜੀ।
ਤੇ ਸਵੇਰੇ ਇਸ ਚੀਜ਼ ਨੂੰ ਫਿਰ ਪਤਾ ਕਰਦੇ ਹਾਂ, ਸਾਰਿਆਂ ਨਾਲ ਕੋਆਰਡੀਨੇਟ ਕਰਕੇ ਫੇਸ ਕਰਦੇ ਹਾਂ, ਕੀ ਦੇਖਦੇ ਹਾਂ ਕੀ।
ਇਹ ਟੈਂਡਰ ਟਰਾਂਸਪੋਰਟ ਘੁਟਾਲਾ ਸੀ, ਉਹੀ ਮਾਮਲੇ ਦੇ ਵਿੱਚ ਹੈਗਾ ਜੀ ਲੱਗਿਆ ਵਿੱਚ?
ਕੁਛ ਨਹੀਂ ਪਤਾ, ਬੁਲਾਇਆ ਤਾਂ ਉਹਨਾਂ ਕੇਸਿਸ 'ਚ ਹੀ ਸੀਗਾ ਜਿਹੜੇ ਪਹਿਲੇ ਈਡੀ ਵਾਲੇ ਸੀਗੇ।
ਇਹ ਸੰਮਣ ਅੱਜ ਸ- ਬੁਲਾਇਆ ਹੋਈ ਸੰਮਣ ਦੇ ਕੇ ਜਾਂ ਕੋਈ?
ਹਾਂਜੀ, ਬੁਲਾਇਆ ਹੋਇਆ ਸੀ, ਬੁਲਾਇਆ ਹੋਇਆ ਸੀ, ਬੁਲਾਇਆ ਹੋਇਆ ਸੀ।
ਤੇ ਸਵੇਰ ਦੇ ਉੱਥੇ ਹੀ ਸੀਗੇ?
ਫਿਰ ਸਵੇਰ ਦੇ ਹੀ ਹੋਣਗੇ ਫਿਰ, ਜੇ ਬੁਲਾ- ਬੁਲਾਇਆ ਤਾਂ ਫਿਰ ਉਹੀ ਆ।
ਕਿਹੜੀ ਕਿਹੜੀ ਲੀਡਰਸ਼ਿਪ ਪਹੁੰਚੀ ਹੁਣ ਘਰੇ ਆਏ ਹੋ ਆ, ਕਾਫੀ ਗੱਡੀਆਂ ਪਹੁੰਚੀਆਂ ਨੇ।
ਉਹ ਤਾਂ ਲੀਡਰਸ਼ਿਪ ਤਾਂ ਜਲੰਧਰ ਵੀ ਖੜੀ ਹੈ, ਸਾਰੇ ਇੱਥੇ ਕਾਉਂਸਲਰਸ ਵਗੈਰਾ ਜਿਹੜੇ ਲੋਕਲ ਟੀਮਸ ਨੇ ਸਾਰੀਆਂ, ਕਿਉਂਕਿ ਘੰਟਾ ਪਹਿਲੇ ਤਾਂ ਉਹਨਾਂ ਨੇ ਦੱਸਿਆ ਤੇ ਬਈ ਅਰੈਸਟ ਪਾਤੀ ਹੈ। ਸੋ ਲੋਕਲ ਇੱਥੇ ਨੇ, ਬਾਕੀ ਉੱਥੇ ਖੜੇ ਨੇ, ਜਲੰਧਰ ਵਾਲੀ ਲੀਡਰਸ਼ਿਪ ਸਾਰੀ ਉੱਥੇ ਖੜੀ ਹੈ।
ਕੋਈ ਹਾਈ ਕਮਾਂਡ ਨਾਲ ਗੱਲਬਾਤ ਹੋ ਪਾਈ ਘਰਦਿਆਂ ਦੀ?
ਸਭ ਨਾਲ ਹੋਈ ਹੈ, ਮ, ਦਿੱਲੀਓਂ ਵੀ ਆਏ ਨੇ ਫੋਨ, ਚੰਡੀਗੜ੍ਹੋਂ ਵੀ, ਸਾਰੇ ਨਾਲ ਸਭ ਨਾਲ ਹੋਇਆ ਰਾਬਤਾ।
ਹੂੰ। ਹੁਣ
ਜਿਵੇਂ ਹੋਊਗਾ ਸਾਰੇ ਇੱਕ ਇੱਕ ਅਜੇ ਹਜੇ ਬਹੁਤ ਪ੍ਰੀਮੈਚੁਰ ਹੈ ਕੁਝ ਬੋਲਣ ਲਈ, ਇੱਕ ਵਾਰੀ ਸਾਰੇ ਹਾਲਾਤ ਸਟੱਡੀ ਕਰ ਲਈਏ, ਫਿਰ ਉਸ ਹਿਸਾਬ ਨਾਲ ਅੱਗੇ ਐਕਸ਼ਨ ਬਣਾ ਲਾਂਗੇ।
ਚੀਮਾ ਸਾਹਿਬ, ਕੀ ਲੱਗਦਾ ਪੁੱਛਗਿੱਛ ਲਈ ਬੁਲਾਇਆ ਗਿਆ ਸੀਗਾ?
ਤੇ ਇਹੀ ਸੀਗਾ, ਅੱਗੇ ਬਾਕੀਆਂ ਨੂੰ ਵੀ ਬੁਲਾਉਂਦੇ ਸੀ, ਇੱਕ ਕਰਕੇ ਬੁਲਾਉਂਦੇ ਹੁੰਦੇ, ਉਹਨਾਂ ਨੇ ਆਪਣੀ ਆਪਣੀਆਂ ਚੀਜ਼ਾਂ ਪੁੱਛਣੀਆਂ ਹੁੰਦੀਆਂ ਨੇ। ਦੇਖਦੇ ਹਾਂ ਸਵੇਰੇ ਪਤਾ ਲੱਗ ਜੂ ਕੀ ਗਰਾਊਂਡ ਬਣਾਈ ਹੈ ਉਹਨਾਂ ਨੇ, ਸਵੇਰੇ ਕਲੈਰਿਟੀ ਹੋ ਜੂਗੀ ਗੱਲ ਦੀ।
ਹਾਂਜੀ ਸਰ, ਪਤਾ ਲੱਗ ਪਾ ਰਿਹਾ ਈਡੀ ਵੱਲੋਂ ਜਿਹੜਾ ਆਸ਼ੂ ਭਾਈ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਵੀਰੇ ਸਾਨੂੰ ਪਤਾ ਨਹੀਂ, ਮੇਰੀ ਸਿਹਤ ਠੀਕ ਨਹੀਂ ਸੀ, ਘਰੋਂ ਉੱਠ ਕੇ ਸਾਨੂੰ ਆਪ ਅੱਠ ਵਜੇ ਸੁਨੇਹਾ ਮਿਲਿਆ ਵੀ ਇੱਦਾਂ ਇੱਦਾਂ ਹੋਇਆ, ਵੀ ਹੁਣ ਕੱਲ ਜਲੰਧਰ ਜਾ ਕੇ ਦੇਖਾਂਗੇ ਵੀ ਕੀ ਕਹਿੰਦੇ ਹੈਗੇ ਆ ਬਾਈ।
ਕੀ ਲੱਗਦਾ ਕਿ ਪੁੱਛ ਪੁੱਛਗਿੱਛ ਲਈ ਬੁਲਾਇਆ ਗਿਆ ਸੀ?
ਪਰ ਉਹਨਾਂ ਦਾ ਪ੍ਰੋਸੀਜਰ ਹੀ ਇਹ ਹੈ, ਉਹ ਬੁਲਾਉਂਦੇ ਆ, ਬਾਕੀ ਸਾਰੇ ਨੂੰ ਬੁਲਾਇਆ ਸੀ, ਹਜੇ ਇਹਨਾਂ ਨੂੰ ਬੁਲਾਇਆ ਨਹੀਂ ਸੀ, ਐਤਕੀ ਪਹਿਲੀ ਵਾਰ ਗਏ ਆ, ਤਾਂ ਉਹ ਕਾਰਵਾਈ ਜੋ ਉਹਨਾਂ ਦੇ ਹਿਸਾਬ ਨਾਲ ਚੱਲਣੀ ਆ, ਉਹ ਕਾਨੂੰਨੀ ਪ੍ਰਕਿਰਿਆ ਹੈਗੀ ਆ, ਉਹ ਅਪਣਾਵਾਂਗੇ ਤੇ ਆਪਾਂ ਨੂੰ ਕੋਰਟਾਂ ਤੇ ਯਕੀਨ ਹੈ ਵੀ ਸਾਨੂੰ ਇਨਸਾਫ ਮਿਲੂਗਾ ਜੀ।
ਹੁਣ ਆਸ਼ੂ ਜੀ ਕਿੱਥੇ ਨੇ?
ਜਲੰਧਰ ਹੀ ਹੈ ਭਾ।
ਜਲੰਧਰ। ਤੁਹਾਨੂੰ ਕਦੋਂ ਕੁ ਪਤਾ ਲੱਗਿਆ ਸਰ?
ਅੱਠ ਵਜੇ ਵੀਰੇ।
ਹੁਣ ਕਿ- ਕੋਈ ਪਹੁੰਚੇ ਸਾਥੀ ਤੁਹਾਡੇ ਹੋਰ ਦੇ ਨਾਲ?
ਵੀ ਸਾਥੀ ਤਾਂ ਸਾਰੇ ਹੀ ਆਏ ਆ, ਸਾਰਾ ਪੰਜਾਬ ਖੜਾ ਹੋਇਆ ਨਾਲ ਉਹਦੇ।
ਕੀ ਹਾਈ ਕਮਾਂਡ ਪ੍ਰਧਾਨ ਨਾਲ ਗੱਲਬਾਤ ਹੋਈ ਹੁਣ ਤੁਹਾਡੀ?
ਕੁਛ ਦੁਆ ਬਿਲਕੁਲ ਵੀਰੇ, ਨਾਲ ਹੀ ਆ, ਤੁਹਾਨੂੰ ਦੱਸੀ ਜਾਣਾ, ਸਾਰੇ ਉੱਥੇ ਪਹੁੰਚੇ ਹੋਏ ਆ ਵੱਡੇ ਜਿਹੜੇ ਹੈਗੇ ਆ।
ਹੂੰ।
ਸਾਨੂੰ ਲੇਟ ਪਤਾ ਲੱਗਾ ਹੈਗਾ ਬਸ।
ਹੁਣ ਅਗਲਾ ਐਕਸ਼ਨ ਪਲਾਨ ਕੀ ਹੈ ਜੀ?
ਜੋ ਕਾਨੂੰਨੀ ਕਾਨੂੰਨੀ ਪ੍ਰਕਿਰਿਆ, ਸਾਡਾ ਹੱਕ ਹੈ, ਆਪਾਂ ਲੜਾਂਗੇ ਜੀ।
ਹੂੰ।
ਹੱਕ ਸੱਚ ਦੇ ਖਿਲਾਫ ਲੜਾਈ ਹਮੇਸ਼ਾ ਹੀ ਹੁੰਦੀ ਪਈ ਹੈ ਤੇ ਇਹਦਾ ਮੁੱਲ ਵੀ ਚੁਕਾਉਣਾ ਪੈਂਦਾ ਹੈਗਾ।
ਕੀ ਲੱਗਦਾ ਪਹਿਲਾਂ ਵਿਜੀਲੈਂਸ ਨੂੰ ਕੋਈ ਜਦੋਂ ਪ- ਅਹ ਫੜਿਆ ਸੀਗਾ ਕੋਈ ਹਾਸਲ ਨਹੀਂ ਹੋਇਆ, ਹੁਣ ਈਡੀ ਦੇ ਵਿੱਚ ਕੋਲੇ ਆ।
ਵੀਰੇ ਫਿਰ ਉਹੀ ਤਾਂ ਕਹਿਣਾ ਵੀ ਸੱਚ ਨੇ ਤਾਂ ਇੱਕ ਦਿਨ ਨਿੱਤਰ ਕੇ ਆਣਾ ਹੈ, ਪਰ ਉਹ ਤਾਂ ਫਿਰ ਅੱਗ 'ਚ ਤਪ ਕੇ ਹੀ ਹੁੰਦਾ ਵੀ ਇਹ ਤਾਂ ਤਪੱਸਿਆ ਆਪਾਂ ਨੂੰ ਕਹਿਣੀ ਪੈਂਦੀ ਹੁੰਦੀ ਹੈ, ਪਰਿਵਾਰ ਨੂੰ ਸਹਿਣੀ ਪੈਂਦੀ, ਸਾਰੇ ਸਾਥੀਆਂ ਨੂੰ ਸਹਿਣੀ ਪੈਂਦੀ ਹੁੰਦੀ ਹੈ।
ਹੂੰ। ਕੀ ਅੱਜ ਪੁੱਛਗਿੱਛ ਲਈ ਬੁਲਾਇਆ ਗਿਆ ਸੀ ਅੱਜ?
ਬਿਲਕੁਲ ਵੀਰੇ।
ਹਾਂਜੀ ਸਰ, ਭਾਈ ਦੇ ਇੱਥੇ ਆਸ਼ੂ ਸਾ- ਅ, ਮੰਤਰੀ ਸਾਹਿਬ ਦੇ ਘਰ ਪਹੁੰਚੇ ਹੋ, ਲੱਗਦਾ ਹੈ ਸਾਬਕਾ ਮੰਤਰੀ ਨੂੰ ਅੱਜ ਈਡੀ।